ਜਿਹੜੀ ਤੂੰ ਨਾਲੇ ਬੱਬੂ ਤੋਂ ਲਈ ਸੀ।
ਪਤਾ ਮੈਨੂੰ।
ਉਹ ਸੀ ਦੀ ਹੈ। ਆ ਬੱਕਰਾ ਖੜਾ ਉਹਦਾ। ਆ ਬੱਕਰਾ ਖੜਾ ਹੋਈ।
ਉਹ ਬੱਕਰੀ ਕਹਾਂ ਵੇਚਤੀ ਕਿਸੇ ਨੇ?
ਨਾ ਨਾ, ਉਹ ਨਹੀਂ ਵੇਚਣੀ ਆਪਾਂ, ਉਹ ਬੱਕਰੀ ਹਾਂ, ਉਹ ਨਹੀਂ ਵੇਚਦੇ।
ਗੱਬਣ ਹੈ ਤਾਂ ਦੁਬਾਰੇ। 70 ਦੀ ਆ ਰਾਜਸਥਾਨ ਦੇ ਨੂੰ ਦਵਾਈ ਤੀ ਮੈਂ।
ਹਾਂ ਹਾਂ, ਉਹ ਬੱਲੂ ਵਾਲੇ ਦਾ ਬੰਦਾ ਸੀ ਉਹ ਮੁੰਡਾ ਰੋਡ ਵਾਲੇ ਕੋਲ, ਬੱਲੂ ਵਾਲੇ ਬਾਈ ਤੇ ਮੋਬਾਈਲ ਚ ਬੱਲੂ ਵਾਲੇ ਦਾ ਸੀ ਉਹ। ਉਹ ਬੱਕਰੀ ਦਾ ਬਾਈ ਉਹ ਤਾਂ
ਇਹਦਾ ਰੁਪਈਏ ਹੀ 3000 ਆ, ਹੁਣ ਕੀ ਕਰਾਂ?
ਉਹ ਫੇਰ ਯਾਰ ਤੇਰੇ ਸਾਹਮਣੇ ਵੇਖ ਲੈ ਯਾਰ, 3000 ਦੀ ਹੈਗੀ ਤੂੰ ਕਹੇ ਯਾਰ।
ਜਮੀ ਜਾਇਜ਼ ਕਹਿੰਦੇ, ਜਮੀ ਜਾਇਜ਼ ਜ਼ੀਰੋ ਚ।
ਯਾਰ ਰੁਪਈਆ 6000 ਦੇ ਕੰਨਾ ਜਾਂ ਪੰਜਾਬੀ ਚ ਪੰਜਾਬੀ ਜੇ ਪੱਠ ਮਾੜੀ ਹੋਈ, ਜੇ ਪੱਠ ਮਾੜੀ ਤਾਂ ਤਾਂ ਕਹੇ।
ਸਾਈ ਕੱਢ ਓਏ। ਨਹੀਂ, ਪੱਠ ਬੜੀ ਚੰਗੀ ਬੱਕਰੀ ਦੀ। ਹੁਣ 2 ਰੁਪਏ ਮਹਿੰਗੀ ਸਸਤੀ ਯਾਰ, ਲੈ ਲੈ ਔਖਾ ਸੌਖਾ। ਹੈਲੋ, ਹਾਂ, ਚਾਰ ਦੀ।
ਨਹੀਂ ਨਹੀਂ।
ਓ ਜਵਾਕ ਹੈ,
ਉਹ ਨਹੀਂ, ਮੈਂ ਕਿਹਾ ਯਾਰ ਤੇਰਾ ਹੁਣ ਯਾਰ ਜੇ ਤੂੰ ਫਿਰ ਉਹੀ ਗੱਲ ਹੈ, ਤੂੰ ਮੈਨੂੰ ਠੀਕ ਹੋ ਠੀਕ ਹੈ, ਮੈਂ ਤਾਂ ਸਿੱਧਾ 2000 ਲਾਤਾ ਤੂੰ ਬੋਲਿਆ, ਮੈਂ ਉਹ ਉਵੇਂ ਹੀ ਕਹਿਣਾ ਤੇਰੇ ਨਾਮ ਯਾਰ।
ਓਏ ਜਵਾਕ ਹੈ ਯਾਰ। ਇਹਦੇ ਫਿਰ ਪੈਸੇ ਤਾਂ ਨਹੀਂ ਇੰਨੇ ਕੇ ਇਕੱਠੇ ਕਰੇ ਹੋਏ।
ਯਾਰ ਫਿਰ ਉਹ ਤਾਂ ਯਾਰ ਹੁਣ ਤੇਰੀ ਮਰਜ਼ੀ ਹੈ, ਜਿਹਨੇ ਬੱਕਰੀ ਜਾਂ ਪੱਠ ਕਹਦੇ, ਪੱਠ ਜੇ ਨੁਕਸਾ ਤੂੰ ਕਹਿ ਦੇ, ਮੈਂ ਮੰਨਦਾ ਗੱਲ ਇਹ।
ਲਕੋ ਲਕੂ ਕੇ, ਲਕੋ ਲਕੂ ਕੇ ਵਿਚਾਰੇ ਸਕੂਲਾਂ ਸਕਾਲਾਂ ਚੋਂ।
ਹਾਂ Raju ਜਮਿਆ।
ਖੜ ਜਾ, ਖੜ ਜਾ ਤਾਇਆ। ਉਹ ਯਾਰ ਕਿੱਥੇ ਆ?
Raju ਮੈਂ ਤੇਰੇ ਨਾਲ ਮਾੜੀ ਫੋਟੋ ਪੋਰੀ ਆ।
ਉਹ ਫੋਟੋ ਪੂਰੀ ਕਰ ਰਹੇ ਮਾੜੀ
ਲੈ ਫੋਟੋ ਪਾ ਲੈ,
Raju ਮੇਰਾ ਇੱਕ ਮੇਮਣਾ ਗਵਾਤਾ ਬਈ।
ਜਿਹੀ ਤੂੰ ਆਉਣਾ ਹੀ ਨਹੀਂ। ਮਾੜੀ ਜਿਹੀ ਫੋਟੋ ਤੂੰ ਆਉਣਾ ਹੀ ਨਹੀਂ।
ਲੈ ਫੋਟੋ ਪਾ ਲੈ।
Raju, Raju ਜੀ ਮੇਰਾ ਮੇਮਣਾ ਗਵਾਤਾ ਬਈ।
ਲੈ ਸਾਹਮਣੇ ਵੇਖ, ਸਾਹਮਣੇ ਵੇਖ ਇੱਧਰ।
ਇਹ ਕਹਿੰਦਾ ਮੇਰਾ ਮੇਮਨਾ ਗਵਾਚਿਆ ਗਿਆ।
ਹੋ ਗਈ ਬਸ ਹੁਣ ਬਸ।
ਹੋ ਗਈ ਫੋਟੋ, ਮੂਹਰੇ ਲਾ ਦੂੰ।
ਇੱਕ ਮਿੰਟ, ਤੇਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਕਿਹੜਾ ਮੇਮਣਾ ਲੈ ਕੇ ਜਾ ਰਿਹਾ ਟੱਗੀ ਮਾਤੇ, ਉਹ ਮੇਮਣਾ ਕਾਊਂਟਰ ਤੇ ਭਗਾ ਦੇ ਬਈ Tungwali ਮੰਡੀ।
ਯਾਰ ਬਸ ਇੰਨਾ ਟਾਈਮ ਹੁਣ ਟਾਈਮ ਹੈ ਨਹੀਂ ਸਾਡੇ ਕੋਲ ਬਸ।
ਇਹਦੇ ਨਾਲ ਜਿਹੜਾ ਠੱਗੀ ਮਾਰ ਕੇ ਲੈ ਗਿਆ।
ਹਾਏ ਸੱਚੀ।
ਹਾਂ, ਸਾਰੇ ਪੂਨਾ ਤੇ ਪਾਰੇ ਪਾਰੇ ਗੱਲ ਮਾਤੇ।
ਹੋਰ ਲੈ ਪਰਾਂ ਹੋ ਹੁਣ ਤੂੰ। ਉਹਦਾ ਛੱਡ। ਹੈਗਾ ਕੋਈ 5-400 ਹੋਰ ਥੱਲੇ? 5-400 ਹੋਰ ਹੈਗਾ?
ਸਿੱਧਾ ਕਰ ਦੇ Raju, ਜਿਹਦਾ ਕਿ ਦੇਣੇ ਦਾ ਤੂੰ ਪੰਜ ਪੰਜ ਚਾਰ ਸੌ ਨਾਲ ਖਾਈ ਸੁਣਦੇ ਨਹੀਂ। ਲੈ ਬੋਲ ਬੋਲੀ ਚੱਲ, ਕੋਈ ਗੱਲ ਨਹੀਂ, ਤੂੰ ਪੁਰਾਣੀ ਹੈ।
ਤੇ ਬੜ ਗਈ ਦੇ 4500 ਦੀ ਦੇ ਦੇ, 4500
ਨਹੀਂ।
ਦੇ ਦੇ, ਜਵਾਕ ਹੈ।
ਨਹੀਂ, ਪੰਜ ਪੂਰੇ 5000 ਦੀ ਬੱਕਰੀ ਪੱਠ ਲੈ ਜਾ ਲੈ, ਹੁਣ ਨਹੀਂ ਤੈਨੂੰ ਮੈਂ ਕਹਿੰਦਾ, ਜਿਹੜਾ ਮੰਨਦਾ ਤਾਂ ਹਾਂ ਕਰਦੇ ਹਾਂ ਹਾਂ।
ਮੇਮਣੀ ਚੰਗੀ ਹੈ ਛੋਟੇ ਭਾਈ, ਬਹੁਤ ਤਕੜੀ ਬੱਕਰੀ ਦੀ ਹੈ।
ਫਿਰ ਇਹਨੇ ਹੈ ਨਹੀਂ ਆਪਾਂ ਤਾਂ ਉਹਨਾਂ ਦੇ ਨਾਲ ਆਏ ਆ।
ਯਾਦ ਕਰੇਗਾ ਤੂੰ 4-500 ਦੇ ਪੱਠ ਸੱਦੀ ਜਾਣਾ।
ਆ ਹੈ ਮਾਤਾ ਦੀ ਸੂਣ ਵਾਲੀ, ਬਹੁਤ ਤਕੜੀ ਬੱਕਰੀ ਦੀ ਹੈ ਇਹ।
ਇਹਦੀ ਮਾਂ ਕਿਹੜੀ ਹੈ? ਇਹਦੀ ਮਾਂ Raju ਨੂੰ ਪਤਾ।
ਮੇਮਣੀ ਚੰਗੀ ਹੈ, ਪਰ ਇੰਨੇ ਚ ਵੀ ਤੈਨੂੰ ਕੋਈ ਮਹਿੰਗੀ ਨਹੀਂ, 100-200 ਹੋਰ ਕਰ ਲੈ।
ਹੋਰ 200 ਦੇ ਹੁੰਦੇ ਤਾਂ ਕਹਿ ਦਿੰਦੇ ਆਈ ਜਾਂਦੇ।
ਹੈਂ? ਹਾਂ।
ਚੱਲ ਫਿਰ ਰਹਿਣ ਦੇ ਫਿਰ, ਕੋਈ ਨੀ, ਕੋਈ ਨੀ, ਨਹੀਂ।
ਹੁਣ ਕੀ ਕਰਾਂ?
ਨਹੀਂ ਯਾਰ ਬਾਈ, ਨਹੀਂ ਯਾਰ, ਮੈਨੂੰ ਪੱਠ ਦਾ ਨਹੀਂ ਮੈਂ
ਨਹੀਂ ਨਹੀਂ ਇਹਦੇ
ਧਾਰੇ ਦੂਰੇ ਦੇ ਦੇ ਵਿਚਾਰੇ ਨੂੰ,
ਮੈਂ ਹੀ ਪਾ ਕਰਿਆ ਕੁਛ ਤਾਂ ਤੇ 500 ਤੈਨੂੰ ਮੈਂ ਹੀ ਕਹਿਤਾ,
70,000 ਦੀ।
ਧਾਰੇ ਦੇ ਦੇ ਇਹਨੂੰ ਹੋਰ।
ਮੈਂ ਹੀ ਕਹਿਤਾ ਤੈਨੂੰ ਦੇ ਵਿੱਚ।
ਅੱਧਾ ਤਾਂ ਵੀ ਕੱਢ ਗਏ। ਇੰਨੀ
ਉਹ ਵੀ ਕੀ ਕਰੇ, ਉਹਨੂੰ ਘਾਟਾ ਪੈ
ਯਾਰ Raju ਦੇਖ ਲੈ, ਮੈਂ ਤੇਰੇ ਤੇ ਸਾਹਮਣੇ ਹੀ ਹਾਂ। ਤਾਂ ਮੈਂ ਜਾਂ ਤੂੰ ਮੇਮਣੀ ਕੋਈ ਬੰਦਾ ਨੇ ਅੰਦਰ ਦੇ ਇੰਨੇ ਬੰਦੇ ਖੜੇ ਆ, ਤੂੰ ਦੇਖ।
ਜਾ ਯਾਰ, ਐ ਕਰੀ ਤੂੰ, ਐ ਕਰ, ਇਹਦਾ ਪੂਰਾ 5 ਕਰ ਦੋ, ਇਹ ਪਾਸਿਓਂ ਹੀ ਲਿਖਾਈ ਕਰਾ ਦੂੰ। ਹੈਂ, ਦੇ ਦੇ।
ਸਿੱਧਾ ਹੀ ਕਰ ਲੈ ਗੱਲ।
ਕੋਈ ਮੇਰੇ ਸਾਹਮਣੇ।
ਬਹੁਤ ਤਕੜੀ, ਚੰਗੀ ਤਕੜੀ ਐ, ਐਡੀ ਦੰਦਾਂ ਨਹੀਂ ਕੋਈ ਪੰਜ ਦੀ।
ਉਹ ਤੈਨੂੰ ਮੈਂ ਕਹੇ ਤਾਂ ਬਿਨਾਂ ਕੋਈ ਤਾਕੇ ਦੀ ਜੇਬ 'ਚ ਇੰਨੇ ਦੀ।
ਫਿਰ ਹੁਣ ਜੇਬ 'ਚ ਨਹੀਂ ਹੁਣ ਤਾਂ ਮੈਂ ਕੀ ਕਰਾਂ ਜੇ ਜੇਬ 'ਚ ਨਹੀਂ ਪਈ।
ਚਲੋ ਉਹ ਤਾਂ ਫਿਰ ਤੁਹਾਡੀ ਮਰਜ਼ੀ ਹੈ, ਕੋਈ
ਕਹਿੰਦਾ ਜੇਬ 'ਚ ਨਹੀਂ ਹੈਗੇ ਭਾਈ ਇਹਦੇ।
ਬਾਈ ਯਾਰ, ਉਹ ਤਾਂ ਹੁਣ ਫਿਰ ਕੋਈ ਜੇ ਜਾਂ ਪਸ਼ੂ ਲੈਣਾ ਫਿਰ ਹੋਰ ਵੇਖ ਲਓ ਕੋਈ, ਉਹ ਤੁਹਾਡੀ ਮਰਜ਼ੀ ਹੈ, ਆਪਾਂ ਕਿਹੜਾ ਤੁਹਾਨੂੰ ਮੱਕੀ ਮੱਲੀ ਚੱਲੇ ਆ।
ਹਾਂ।
ਆ ਲੈ ਲਾ, ਆ ਹੋਰ ਦੇਖ ਲਾ, ਇਹ ਕਿੰਨੇ ਦੀ ਹੈ? ਉਹ ਖਾਲਾ ਮੁੰਡੇ ਨੂੰ ਪਹਿਲਾਂ।
ਇਹ ਪਸੰਦ ਹੈ।
ਪੁੱਤ ਫਿਰ ਜਿਹੜੀ ਚੀਜ਼ ਆ ਫਿਰ ਚੀਜ਼ ਦੇ ਪੈਸੇ ਤੈਨੂੰ ਮੈਂ ਹੁਣ ਇਦੋਂ ਤਾਂ ਕੋਈ ਘਟਦਾ ਨਹੀਂ ਤਾਂ ਮੈਂ ਤੇਰਾ ਜਵਾਕ ਕਰਕੇ ਕਰਦਾ, ਤੇਰੇ ਕੋਲ ਸਾਰਾ ਕੁਝ ਹੈਗਾ, ਜਿੰਨਾ ਕਰਨਾ ਤਾਂ ਕਰ ਲੈ, ਨਹੀਂ ਤਾਂ ਨਹੀਂ ਤੇਰੀ ਮਰਜ਼ੀ ਹੈ।
ਓ ਬਾਈ ਉਰੇ ਆ, ਉਰੇ ਆ, ਉਰੇ ਉਰੇ ਆ, ਉਰੇ। ਸਾਰੀਆਂ ਗੱਲਾਂ ਛੱਡ, ਲਿਖਾਈ ਪੜਾਈ ਤੁਹਾਡੀ ਆਪੋ ਆਪਦੀ। ਉਰਾ ਕਰ ਬਾਈ, 200 ਘੱਟ 5 ਦੀ ਦਿੱਤੀ ਬਸ। ਕਰ ਜਵਾਕ ਦੀ ਇੱਜ਼ਤ ਫੜ ਓਏ, ਕੁਛ ਨਹੀਂ ਹੁੰਦਾ, ਫੜ ਕਰ ਜਵਾਕ ਦੀ ਇੱਜ਼ਤ ਵਿਚਾਰੇ ਦੀ, ਪੁੰਨੇ ਸਹੀ।
ਚੱਲ
ਲੋਕਾਂ ਦੇ ਘਰੇ ਆਪਾਂ ਬੱਕਰੀਆਂ ਵਾਲੀ ਬੂਟੇ ਲਾ ਸਕਦੇ ਆ, ਹਰੇਕ ਤੋਂ ਲੱਗਦੇ ਨਹੀਂ ਹੈ।
ਇਹ ਗੱਲ ਜਮਾ ਸਹੀ ਗੱਲ ਹੈ Raju, ਜਮਾ ਸਹੀ ਗੱਲ ਹੈ।
ਇਹਦੇ ਘਰੇ ਅੱਜ ਬੂਟਾ ਲੱਗ ਜੂ ਵਿਚਾਰੇ ਦੇ, ਇੱਕ ਤੋਂ ਪਤਾ ਨਹੀਂ 21 ਬਣ ਜਾਣ। ਜਵਾਕ ਹੈ ਪੁੰਨੇ ਤਾਰੂ।
ਚੱਲ ਲੈ ਜਾ, ਲੈ ਜਾ ਪੁੱਤ, ਤੂੰ ਵੀ ਯਾਦ ਕਰੀ।
ਯਾਦ ਕੀ ਕਰੇਗਾ ਹੁਣ, ਪੈਸੇ ਤਾਂ ਦੇ ਦੇ। ਉਹ ਪੈਸੇ ਤਾਂ ਦੇ ਅਗਲੇ ਨੂੰ। ਉਹ ਮੰਨ ਗਿਆ ਬੰਦਾ, ਪਾਲੀ ਬੰਦਾ ਮੰਨ ਜਾਂਦਾ ਹੈ, ਵਪਾਰੀ ਹਰੇਕ ਨਹੀਂ ਦਿੰਦਾ। ਐਨੇ ਦੀ ਕੌਣ ਦਿੰਦਾ ਤੈਨੂੰ ਮੇਮਣੀ? ਕਿੱਡੀ ਤਕੜੀ ਬੱਕਰੀ ਦੀ ਹੈ। ਜ਼ਿੰਦਗੀ 'ਚ ਯਾਦ ਕਰੇਗਾ ਜੇ ਪਾਲ ਲੇਗਾ Raju ਨੇ ਦਵਾਈ ਦੀ।
ਹਾਂ, ਪਾਲਣੀ ਤਾਂ ਘਾਟੀ ਤੇ ਸਾਰੇ ਯਾਰ।
ਪਾਲਣੀ ਤੇਰੇ ਸੇ ਭੁੱਖੀ ਮਾਰਤੀ ਭਾਵੇਂ ਮਾਰੇ ਦਿੱਤੀ, ਸਾਡੇ ਕੀ ਬਸ ਹੈ ਭਾਈ। ਪੂਰੇ ਕਰੋ ਹੁਣ ਹੌਲੀ ਹੌਲੀ ਖਿੱਚ ਖਿਚਾ ਕੇ, ਕਿਸੇ ਲਵੋ ਕੋਈ, ਕਿਸੇ ਲਵੋ ਥੋੜੇ ਥੋੜੇ।
ਇਹਦਾ 2 200 ਘੱਟ 5।
ਕਿਉਂ ਭਾਈ, ਮੇਮਣੀ ਮਾੜੀ ਤਾਂ ਨਹੀਂ ਭਾਈ?
ਨਹੀਂ ਨਹੀਂ,
ਹੋਰ ਲਿਆਓ ਇਕੱਠੀ
ਆ ਗਣੇ ਕਿ ਗਣੇ।
ਲਿਆ ਤੂੰ ਕਹਾ ਆਲੇ ਦੇ ਪੂਰੇ ਦਾ ਕਰੀਏ ਵਿਚਾਰੇ ਦੇ।
ਪੂਰੇ ਦਾ ਹੱਕ ਹੀ ਹੈ ਪੂਰੇ ਦਾ।
ਹੋਰ ਉਹਦਾ ਹੁਣ ਵਪਾਰੀ ਬੰਦਾ ਹੈ, ਉਹ ਉੜਦਾ ਨਾ ਜਾਣ ਕਿਤੇ।
ਕਿਹੜਾ ਜਾਲਾ ਕੋਈ ਨਾ ਕੋਈ ਨਾ ਕੋਈ ਨਾ।
ਲੈ ਲਾਣੇਦਾਰ 1000, 2000, 2500 ਹੋ ਗਿਆ,
ਖੜ ਜਾ ਖੜ ਜਾ।
ਹਾਲ ਉਧਰ 3000 ਹੋ ਗਿਆ।
ਕਿਹੜਾ ਮੜਾ ਦੁਬਾਰਾ।
3000 ਹੋ ਗਿਆ, ਤਿੰਨ ਹੋ ਗਿਆ।
ਤਿੰਨ ਹੋ ਗਿਆ।
6 ਨੋਟ ਹੋ ਗਏ ਜੀ, ਤਿੰਨ 100 ਦਾ ਸਹੀ ਆ ਜਾਂਦਾ ਬਸ।
ਹਾਂ ਤਿੰਨ ਹੋ ਗਿਆ। 100 ਵਿੱਚ ਸਾਈ ਵਾਲਾ ਪਾ ਕੇ 4 ਆ ਫੜ, 3500,
ਹਾਂਜੀ
3500, 4000, 6 ਗਿਣ ਹੁਣ, ਗਿਣ ਦੁਬਾਰਾ, ਤੇਰੇ ਤਾਂ ਪੂਰੇ ਕਰ।
ਹਾਂਜੀ। 18।
1800।
48, 4800।
ਹਾਂ, 3000 ਆ। ਹਾਂ।
ਬਸ ਹੋ ਗਏ।
ਤੇਰੇ ਪੂਰੇ ਹੋ ਗਏ ਬਾਈ। ਆ ਲਓ ਬਈ ਤੁਹਾਡੇ ਪੈਸੇ।
ਠੀਕ ਹੈ।
ਠੀਕ ਹੈ।
ਉਹਦਾ ਤੋਂ 100।
ਲਿਖਾਈ ਲੱਗੂ ਤੇਰਾ 100 ਰੁਪਿਆ, 100 ਦਾ ਲੱਗੂ।
ਲਿਖਾਈ ਛੋਟੀ ਆਪਣਾ ਉਹਦੀ ਹੋ ਗਈ ਫਿਰ।
ਬਾਈ ਪਿੱਛੇ ਬਾਈ।
ਹੁਣ ਆਪੋ ਉਹਦੀ ਹੋ ਗਈ ਨਾ।
ਹਾਂਜੀ।
ਇਹ ਬੰਦੇ ਨੇ ਤੈਨੂੰ ਰੂਹ ਨਾਲ ਪਸ਼ੂ ਦਿੱਤਾ ਹੈ, ਖੁਸ਼ ਹੋ ਕੇ ਦਿੱਤਾ ਹੈ। ਜੇ ਕਿਤੇ ਇਹ ਮੇਰੇ ਵਰਗੇ ਦੇ ਹੱਥ 'ਚ ਹੋਵੇ ਘਰੇ, ਮੇਮਣੀ 12,000 ਦੀ ਨਾ ਵੇਚਦਾ, ਤੂੰ ਮੈਨੂੰ Raju ਕਹਿ ਕੇ ਨਾ ਬੁਲਾਈ। ਹਾਂ ਜੀ, ਵੇਚਦੇ ਹਾਂ ਅਸੀਂ ਘਰੇ ਨਿੱਕੇ ਨਿੱਕੇ 12-12 ਹਜ਼ਾਰ ਦੇ। ਕਿਉਂ ਵੀ ਇਹਨੇ ਤੇਰੀ ਬਹੁਤ ਇੱਜ਼ਤ ਕਰੀ ਹੈ ਜਵਾਕ ਕਰਕੇ, ਵੀ ਚੱਲ ਬੱਚਾ ਹੈ ਇਹਦੇ ਘਰੇ,
ਸਾਂਭੀ ਬੋਤੇ ਨੂੰ ਹੁਣ ਯਾਦ ਕਰੇਗਾ ਮੁੜ ਕੇ ਤੂੰ।
ਵੀ ਇਹਦੇ ਘਰੇ ਬੂਟਾ ਲੱਗ ਜੇ। ਕਿਉਂ ਜੀ, ਪਾਲਣੀ ਤੇਰੀ ਖੇਚਲ ਹੈ।
ਹਾਂ, ਅੱਗੇ ਜੀ।
ਉਹ ਤਾਂ ਇਹਦੇ ਸਾਰੇ ਆ ਜੀ।
ਜੇ ਹੁਣ ਜਾ ਕੇ ਬੰਨ ਤੇ ਭੁੱਖੀ ਮਰੇਂਗੀ, ਮੈਂ ਕੀ ਕਰੂੰ? ਤੈਨੂੰ ਰੋਟੀਆਂ ਨਾ ਪਾਈ, ਕੱਚਾ ਆਟਾ ਨਾ ਪਾਈ, ਗਰਮੀ ਦਾ ਮਹੀਨਾ ਸਰਬਤ ਨਾ ਪਿਆਈ ਮਿੱਠਾ ਮੁੱਠਾ, ਠੀਕ ਹੈ? ਕੱਚੇ ਪੱਤੇ ਡੇਕ ਤੂਤ ਦੇ ਨਾ ਪਾਈ, ਹਰਾ ਬਰਸੀਨ ਮਾੜਾ ਮੋਟਾ ਦਾਣੇ ਦੂਣੇ ਸੰਨੀ ਸੱਪਾ ਖਾਈ ਜੋ, ਮੈਂ ਸਾਲੇ ਕੁਛ ਨਹੀਂ ਹੁੰਦਾ, ਠੀਕ ਹੈ? ਆਹ ਗੱਲਾਂ ਨੂੰ ਯਾਦ ਰੱਖੀ, ਇੰਨੀਆਂ ਗੱਲਾਂ ਅਸੀਂ ਦੱਸਦੇ ਨਹੀਂ ਕਿਸੇ ਨੂੰ।
ਠੀਕ ਹੈ ਜੀ।
ਅਣਜਾਣ ਬੰਦਾ ਯਾਰ ਵਿਚਾਰਾ, ਜੇ ਮਾਰੇ ਦਿੱਤੀ ਫਿਰ ਮੇਮਣੀ ਲਈ ਦਾ ਕੀ ਫਾਇਦਾ ਹੋਇਆ ਜੇ ਮਾਰੇ ਦਿੱਤੀ?
ਸਹੀ ਗੱਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਵਾਹ ਜੀ ਵਾਹ। ਜਾ ਭਾਜਾ, ਖੁਸ਼ ਹੋ, ਲਿਖਾਈ ਕਰਾ ਕੇ ਪਰਚੀ ਲੈ ਜੀ, ਐ ਲੰਘਣ ਨਹੀਂ ਦੇਣਾ। ਜਾ ਬਈ, ਪਰਚੀ ਕਰਾਇਆ ਸਾਂਭ ਕੇ, ਫੜਾ ਬੁੜੇ ਨੂੰ ਪੈਸੇ, ਇਹਨੂੰ ਚੱਕ ਲੈ।